ਮੈਂ ਹਾਕਮ ਸਿੰਘ, ਸਿੱਖਿਆ ਸ਼ਾਸਤਰੀ ਅਤੇ ਸਮਾਜ ਸੇਵੀ, ਖਰੜ ਸ਼ਹਿਰ ਤੋਂ ਪੰਜਾਬ ਸਰਕਾਰ ਵੱਲੋਂ ਪੇਸ਼ ਕੀਤੇ ਗਏ ਬਜਟ ਦੀ ਭਰਪੂਰ ਪ੍ਰਸ਼ੰਸਾ ਕਰਦਾ। ਮੈਨੂੰ ਬਹੁਤ ਸਾਰੀਆਂ ਅਜਿਹੀਆਂ ਸਕੀਮਾਂ ਇਸ ਬਜਟ ਦੇ ਵਿੱਚ ਨਜ਼ਰ ਆ ਰਹੀਆਂ ਨੇ, ਜਿਹੜੀਆਂ ਪਿਛਲੇ ਪੰਦਰਾਂ ਜਾਂ ਵੀਹ ਸਾਲ ਤੋਂ ਕਦੇ ਬਜਟ ਦੇ ਵਿੱਚ ਦਿਖਾਈ ਨਹੀਂ ਸੀ ਦਿੰਦੀਆਂ। ਵਿਸ਼ੇਸ਼ ਕਰਕੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਹਟਾ ਕੇ ਖੇਡਾਂ ਵਾਲੇ ਪਾਸੇ ਲਾਉਣ ਲਈ, ਵਿਸ਼ੇਸ਼ ਤੌਰ 'ਤੇ ਪਿੰਡਾਂ ਵਿੱਚ ਖੇਡ ਸਟੇਡੀਅਮ ਬਣਾਉਣ ਲਈ ਵਿਸ਼ੇਸ਼ ਪੈਸਾ ਰੱਖਣਾ ਇੱਕ ਬਹੁਤ ਮਹੱਤਵਪੂਰਨ ਗੱਲ ਹੈ। ਪੰਜਾਬ ਦੇ ਹਰ ਵਸਨੀਕ ਲਈ ਦਸ ਲੱਖ ਤੱਕ ਦਾ ਕੈਸ਼ਲੈਸ ਇਲਾਜ ਪੈ ਦੇਣਾ ਬਹੁਤ ਹੀ ਮਾਰਕੇ ਵਾਲੀ ਗੱਲ ਹੈ, ਜਦ ਕਿ ਕੇਂਦਰ ਸਰਕਾਰ ਦਾ ਸਿਰਫ ਪੰਜ ਲੱਖ ਰੁਪਏ ਤੱਕ ਦਾ ਟੀਚਾ, ਉਹ ਵੀ ਸ਼ਰਤਾਂ ਨਾਲ। ਪੰਜਾਬ ਸਰਕਾਰ ਨੇ ਕੋਈ ਸ਼ਰਤ ਇਸ ਵਾਸਤੇ ਨਹੀਂ ਰੱਖੀ। ਪੰਜਾਬ ਦੀਆਂ ਲਿੰਕ ਸੜਕਾਂ ਨੂੰ ਡਿਵੈਲਪ ਕਰਨ ਲਈ ਵਿਸ਼ੇਸ਼ ਤੌਰ 'ਤੇ ਫੰਡ ਰੱਖੇ ਗਏ ਨੇ। ਸਕੂਲਾਂ ਨੂੰ ਐਜੂਕੇਸ਼ਨ ਵਿਦਿਆਰਥੀਆਂ ਨੂੰ ਬਹੁਤ ਵਧੀਆ ਦੇਣ ਲਈ ਪਹਿਲਾਂ ਨਾਲੋਂ ਬਜਟ ਵੱਧ ਹੈ। ਹੈਲਥ ਡਿਪਾਰਟਮੈਂਟ ਦਾ ਦਸ ਪ੍ਰਤੀਸ਼ਤ ਬਜਟ ਪਹਿਲਾਂ ਨਾਲੋਂ ਜ਼ਿਆਦਾ ਰੱਖਿਆ ਗਿਆ। ਸੋ ਮੈਨੂੰ ਮੈਂ ਮਹਿਸੂਸ ਕਰਦਾ ਕਿ ਪੰਜਾਬ ਸਰਕਾਰ ਦਾ ਇਹ ਬਜਟ ਪੰਜਾਬ ਦੇ ਆਉਣ ਵਾਲੇ ਸਮੇਂ ਵਿੱਚ ਇੱਕ ਵੱਡੇ ਬਦਲਾਅ ਦੇ ਰੂਪ ਵਿੱਚ ਦਿਖਾਈ ਦੇਵੇਗਾ ਅਤੇ ਲੋਕਾਂ ਨੂੰ, ਵਿਸ਼ੇਸ਼ ਕਰਕੇ ਵਿਦਿਆਰਥੀਆਂ ਨੂੰ, ਨੌਜਵਾਨਾਂ ਨੂੰ ਬੁਰੀਆਂ ਆਦਤਾਂ ਤੋਂ ਬਚਾਉਣ ਲਈ ਇੱਕ ਅਟਰੈਕਟਿਵ ਬਜਟ ਹੈ ਜਿਹੜਾ ਉਹ ਪੈਦਾ ਪੈਦਾ ਕੀਤਾ। ਮੈਂ ਪੰਜਾਬ ਸਰਕਾਰ ਦਾ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਫਾਈਨਾਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਜੀ ਦਾ ਵਿਸ਼ੇਸ਼ ਕਰਕੇ ਧੰਨਵਾਦ ਕਰਦਾ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦਾ ਖਿਆਲ ਰੱਖ ਕੇ ਇੱਕ ਬਹੁਤ ਹੀ ਪ੍ਰੋਗਰੈਸਿਵ ਬਜਟ ਪੇਸ਼ ਕੀਤਾ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਦੀਪ ਸਿੰਘ ਖਰੜ ਤੋਂ ਸਮਾਜ ਸੇਵੀ। ਅੱਜ ਜਿਹੜਾ ਪੰਜਾਬ ਸਰਕਾਰ ਦੇ ਵਿੱਤ ਮੰਤਰੀ ਚੀਮਾ ਸਾਹਿਬ ਨੇ ਬਜਟ ਪੇਸ਼ ਕਰਿਆ ਜੀ, ਮੈਂ ਉਹਦੀ ਸ਼ਲਾਘਾ ਕਰਦਾ ਜੀ। ਦੋ ਲੱਖ ਛੱਤੀ ਹਜ਼ਾਰ ਕਰੋੜ ਦਾ ਜਿਹੜਾ ਬਜਟ ਹੈ ਜੀ, ਮੈਂ ਉਹਦੀ ਸ਼ਲਾਘਾ ਕਰਦਾ, ਜਿਹਦੇ ਵਿੱਚ ਚੌਦਾਂ ਪਰਸੈਂਟ ਦਾ ਜੀਬੀ ਜੀਬੀਐਸਪੀ ਹੈ, ਦੁਬਾਰਾ ਜੀਐਸਜੀਪੀ, ਜਿਹਦੇ ਵਿੱਚ ਚੌਦਾਂ ਪਰਸੈਂਟ ਜੀਐਸਜੀਪੀ ਦਾ ਵਾਧਾ ਕਰਿਆ, ਉਹ ਵੀ ਇੱਕ ਬਹੁਤ ਵੱਡਾ ਕਦਮ ਹੈ ਜੀ ਸਰਕਾਰ ਦਾ।
ਹਾਂਜੀ,
ਤੇ ਸਭ ਤੋਂ ਵੱਡੀ ਗੱਲ ਹੈ ਜੀ, ਜੋ ਨੌਜਵਾਨਾਂ ਵਾਸਤੇ ਖੇਡਾਂ ਪ੍ਰਤੀ ਤੇ ਇੱਕ ਐਂਟੀ ਡਰੱਗ ਜਿਹੜੇ ਡਰੋਨ ਹੈ ਜੀ, ਉਹ ਖਰੀਦਣ ਵਾਸਤੇ ਇੱਕ ਸੌ ਦਸ ਕਰੋੜ ਦਾ ਬਜਟ ਰੱਖਿਆ, ਉਹ ਵੀ ਮੈਂ ਕਹਿਣਾ ਚਾਹੁੰਦਾ ਵੀ ਪੰਜਾਬ ਸਰਕਾਰ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ, ਜਿਹਦੇ ਨਾਲ ਕਿ ਜੋ ਬਾਰਡਰ ਤੋਂ ਪਾਰ ਤੋਂ ਸਾਡੇ ਇੱਧਰ ਚਿੱਟਾ ਆਉਂਦਾ ਸੀਗਾ, ਜਿਹਦੇ ਜਿਹਨੇ ਪੰਜਾਬ ਦਾ ਬੇੜਾ ਗਰਕ ਕਰਤਾ, ਜਵਾਨੀ ਨੂੰ ਖਾ ਰਿਹਾ ਜੀ, ਉਹਨੂੰ ਕਿਤੇ ਨਾ ਕਿਤੇ ਨੱਥ ਪੈਂਦੀ ਦਿਖ ਰਹੀ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਕ ਹੋਰ ਬਹੁਤ ਵਧੀਆ ਉਪਰਾਲਾ ਕਰਿਆ ਜੀ, ਇੱਕ ਸੌ ਪੰਜਾਹ ਕਰੋੜ ਦਾ ਜਿਹੜਾ ਬਜਟ ਰੱਖਿਆ ਜੀ, ਸੈਂਸਸ ਦਾ, ਜਿਹੜੇ ਨਸ਼ਾ ਕਰਦੇ ਆ ਪੰਜਾਬ ਦੇ ਵਿੱਚ, ਉਹਨਾਂ ਦੀ ਜਨਗਣਨਾ ਕਰਨਗੇ ਪਰਿਵਾਰ ਵਾਈਜ਼। ਉਹਨਾਂ ਨੂੰ ਵੀ ਠੀਕ ਕਰਨ ਵਾਸਤੇ ਉਹਨਾਂ ਨੂੰ ਨਸ਼ਾ ਛਡਾਊ ਕੇਂਦਰ ਹੋ ਗਏ ਜਾਂ ਹੋਰ ਸੰਸਥਾਵਾਂ ਹੋ ਗਈਆਂ, ਉੱਥੇ ਰੱਖ ਕੇ ਉਹਨਾਂ ਦਾ ਵੀ ਇਲਾਜ ਹੋਊਗਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੇ ਇੱਕ ਹੋਰ ਜਿਹੜੀ ਖੁਸ਼ਖਬਰੀ ਹੈ ਜੀ ਨੌਜਵਾਨਾਂ ਵਾਸਤੇ, ਖੇਡਾਂ ਦੀ ਗੱਲ ਕਰਦੇ ਹਾਂ, ਪਿੰਡਾਂ ਦੇ ਵਿੱਚ ਨੌ ਸੌ ਉਣਾਸੀ ਕਰੋੜ ਰੁਪਈਆ ਉਹ ਉਹਨਾਂ ਨੇ ਬਜਟ ਦੇ ਵਿੱਚ ਰੱਖਿਆ ਵੀ ਪਿੰਡਾਂ ਦੇ ਜਿਹੜੇ ਨੌਜਵਾਨ ਹੈ, ਯੂਥ ਹੈ, ਆਉਣ ਵਾਲਾ ਸਾਡਾ ਭਵਿੱਖ ਹੈ ਜੀ, ਉਹਨੂੰ ਖੇਡਾਂ ਨਾਲ ਜੋੜਿਆ ਜਾਊਗਾ ਜਾਂ ਉਹ ਨਸ਼ੇ ਤੋਂ ਦੂਰ ਰਹਿਣਗੇ ਜੀ। ਬਹੁਤ ਵਧੀਆ ਇਹ ਉਪਰਾਲੇ ਕਰ ਰਹੀ ਹੈ ਜੀ ਮਾਨ ਸਾਹਿਬ ਦੀ ਸਰਕਾਰ। ਸੋ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਨੌਜਵਾਨਾਂ ਨੂੰ ਵੀ, ਵੀ ਇਸੇ ਤਰ੍ਹਾਂ ਜੇ ਸਾਡੇ ਪੰਜਾਬ ਵਾਸਤੇ ਉਪਰਾਲੇ ਹੁੰਦੇ ਰਹਿਣਗੇ ਤਾਂ ਸਾਡਾ ਪੰਜਾਬ ਉਹ ਦਿਨ ਦੂਰ ਨਹੀਂ ਜਦੋਂ ਫੇਰ ਇੱਕ ਸੋਨੇ ਦੀ ਚਿੜੀ ਵਾਂਗੂ ਚਮਕੂਗਾ ਜੀ। ਜਿਹੜਾ ਮਾਨ ਸਾਹਿਬ ਨੇ ਇੱਕ ਗੱਲ ਆਖੀ ਸੀਗੀ ਵੀ ਪੰਜਾਬ ਬਦਲ ਰਿਹਾ, ਰੰਗਲਾ ਪੰਜਾਬ ਬਣਾਉਣਾ, ਲੱਗ ਰਿਹਾ ਜੀ ਅੱਜ ਦੇ ਬਜਟ ਨੂੰ ਦੇਖ ਕੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਤੁਹਾਨੂੰ ਬਦਲਦਾ ਵੀ ਦਿਖੂਗਾ ਤੇ ਰੰਗਲਾ ਪੰਜਾਬ ਮਾਨ ਸਾਹਿਬ ਦੀ ਜਿਹੜੀ ਸਰਕਾਰ ਆ ਉਹ ਬਣਾ ਕੇ ਹਟੂਗੀ।
ਮੈਂ ਇਕਬਾਲ ਸਿੰਘ ਜੀ, ਵਾਸੀ ਖ਼ਰੜ, ਵਾਰਡ ਨੰਬਰ ਬਾਈ ਤੋਂ, ਠੀਕ ਹੈ ਜੀ। ਤੇ ਅੱਜ ਹੁਣ ਸਰਕਾਰ ਦਾ ਸੁਣਨ ਚ ਆਇਆ ਵੀ ਤਾਂ ਦਸ ਲੱਖ ਬੀਮਾ ਕਰ ਰਹੀ ਹੈ ਇਹ ਹਰ ਇੱਕ ਪਰਸਨ ਦਾ, ਚਾਹੇ ਉਹ ਕੋਈ ਗਰੀਬ ਹੈ ਜਾਂ ਅਮੀਰ ਹੈ, ਹਰ ਇੱਕ ਲਈ ਹੈ, ਤੇ ਇਹ ਬਹੁਤ ਵਧੀਆ ਗੱਲ ਹੈ। ਦੂਜੀ, ਸਰਕਾਰ ਨੇ ਇੱਕ ਮੁਹਿੰਮ ਚਲਾਈ ਹੈ ਨਸ਼ਾ ਦੇ ਖਿਲਾਫ, ਖਾਸ ਕਰਕੇ ਚਿੱਟੇ ਵਾਲਿਆਂ ਵਾਸਤੇ। ਇਹ ਸਭ ਤੋਂ ਬਹੁਤ ਵਧੀਆ ਗੱਲ ਹੈ, ਕਿਉਂਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਖਤਮ ਹੁੰਦੀ ਜਾ ਰਹੀ ਹੈ ਇਸ ਮਾਮਲੇ 'ਚ। ਆਉਣ ਵਾਲੇ ਟਾਈਮ ਦੇ ਵਿੱਚ ਇਹ ਬੱਚੇ ਕੀ ਕਰਨਗੇ ਅਗਰ ਇਹ ਨਸ਼ੇ ਦੇ ਉੱਪਰ ਇੰਨਾ ਜ਼ਿਆਦਾ ਹਾਵੀ ਹੋਣਗੇ? ਤਾਂ ਮੈਂ ਚਾਹੂੰਗਾ ਵੀ ਇਸ ਦੇ ਲਈ ਸਰਕਾਰ ਨੇ ਬਹੁਤ ਵਧੀਆ ਮੁਹਿੰਮ ਚਲਾਈ ਹੋਈ ਹੈ, ਇਹਨੂੰ ਹੋਰ ਵਾਧਾ ਕੀਤਾ ਜਾਵੇ, ਇਹਦੇ ਵਿੱਚ ਨਸ਼ਿਆਂ ਖਿਲਾਫ ਵੱਧ ਤੋਂ ਵੱਧ ਸਖਤ ਕਾਰਵਾਈ ਕੀਤੀ ਜਾਵੇ। ਬਜਟ ਬਹੁਤ ਵਧੀਆ ਰਿਹਾ ਜੀ। ਬਜਟ ਵੀ ਦੇਖੋ, ਹੁਣ ਬਜਟ ਤਾਂ ਜੋ ਕੱਢਤੇ ਇਹਨਾਂ ਨੇ ਠੀਕ ਹੈ, ਪਰ ਉਹਨੂੰ ਇਹ ਪੂਰਾ ਕਿਸ ਹਿਸਾਬ ਨਾਲ ਕੱਢਣਗੇ? ਦਸ ਲੱਖ ਦੇ ਹਿਸਾਬ ਨਾਲ ਜਿੱਦਾਂ ਕਹਿ ਰਹੇ ਆ, ਪੌਣੇ ਚਾਰ ਲੱਖ ਕਰੋੜ। ਹਾਂਜੀ, ਇਹ ਸੁਣਨ ਚ ਆਇਆ, ਮੈਂ ਅਜੇ ਚੰਗੀ ਤਰ੍ਹਾਂ ਪ੍ਰੋਪਰ ਉਹ ਨਹੀਂ ਕੀਤਾ।
ਅੱਛਾ।
ਕਰਜ਼ਾ ਵੀ ਬਹੁਤ ਹੈ ਪੰਜਾਬ ਸਰਕਾਰ ਕੋਲ। ਤੇ ਦੂਜੀ ਗੱਲ ਇਹ ਹੈ, ਤੇ ਸ਼ਾਇਦ ਮੇਰੇ ਖਿਆਲ ਇਹਨਾਂ ਨੇ ਇਹ ਵੀ ਕਿਹਾ ਸੀਗਾ ਵੀ ਅਸੀਂ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ ਬੀਬੀਆਂ ਨੂੰ, ਉਹ ਵੀ ਹਜੇ ਤੱਕ ਕੁਝ ਵੀ ਨਹੀਂ ਆਇਆ ਹੈਗਾ, ਸਾਡੇ ਤਾਂ ਸੁਣਨ ਚ ਹੀ ਨਹੀਂ ਆਇਆ ਹੈਗਾ। ਬਾਕੀ ਦੇਖੋ, ਸਰਕਾਰ ਹੈ ਹੁਣ ਮੌਕੇ ਦੀ, ਦੇਖੋ ਅੱਗੇ ਕੀ ਕਰਦੀ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਇਹੀ ਚਾਹਾਂਗੇ ਵੀ ਹੱਥ ਬੰਨ੍ਹ ਕੇ ਹੀ ਬੇਨਤੀ ਹੈ ਸਾਡੇ ਸੀਐਮ ਸਾਹਿਬ ਨੂੰ ਵੀ ਨਸ਼ੇ ਹੀ ਖਤਮ ਕਰ ਦੇਣ ਪਹਿਲਾਂ, ਬਾਕੀ ਤਾਂ ਜੋ ਹੋਏਗਾ ਟਾਈਮ ਦੇ ਹਿਸਾਬ ਨਾਲ ਦੇਖਾਂਗੇ।
ਹਰਮੀਤ ਕੌਰ ਹੈ ਜੀ। ਮੈਂ ਵੈਸੇ ਪੰਜਾਬ ਗੌਰਮੈਂਟ ਦੀ ਜੌਬ ਤੋਂ ਹੀ ਰਿਟਾਇਰ ਹੋਈ ਹਾਂ, ਪਰ ਮੈਂ ਇਹ ਦੇਖਦੀ ਰਹੀ ਹਾਂ ਵੀ ਕਦੀ ਵੀ ਤਨਖਾਹ ਟਾਈਮ ਸਿਰ ਨਹੀਂ ਮਿਲੀ। ਅਤੇ ਜਿਹੜਾ ਸਾਨੂੰ ਇਹ ਬਜਟ ਦੇ ਬਾਰੇ ਦੱਸਿਆ ਗਿਆ ਕਿ ਵੀ ਗਿਆ ਤਿੰਨ ਸਾਲਾਂ ਤੋਂ ਸੁਣੀ ਜਾਂਦੇ ਸਾਨੂੰ ਪੈਸੇ ਮਿਲਣਗੇ, ਪੈਸੇ ਮਿਲਣਗੇ, ਮੈਂ ਤਾਂ ਸੋਚਿਆ ਨਹੀਂ ਵੀ ਅੱਜ ਤੱਕ ਜਾਂ ਕਿਸੇ ਨੂੰ ਦੇਖਿਆ ਕਿ ਇਹ ਪੈਸੇ ਮਿਲੇ ਆ ਜਾਂ ਨਹੀਂ ਮਿਲੇ। ਕੋਈ ਇਹੋ ਜਿਹੀ ਐਫਰਟਸ ਨਹੀਂ ਪੰਜਾਬ ਸਰਕਾਰ ਵੱਲੋਂ ਕੀਤੀ ਗਈ। Thank you.
ਪਰ ਉਹ ਕਹਿੰਦੇ ਅਸੀਂ ਯੁਵਾਵਾਂ ਲਈ ਨਸ਼ੇ ਦੀ ਬਹੁਤ ਕਰ ਰਹੇ ਹਾਂ।
ਹਾਂਜੀ, ਹੋਰ ਬਾਕੀ ਇਹ ਹੈ ਕਿ ਨਸ਼ੇ ਤੇ ਕੋਈ ਨਹੀਂ, ਤੁਸੀਂ ਸਾਡੀ ਪਿਛਲੀ ਆਸ-ਪਾਸ ਦੀਆਂ ਗਲੀਆਂ 'ਚ ਦੇਖ ਲਓ, ਜੋ ਸ਼ਾਮ ਨੂੰ ਨਸ਼ੇੜੀ ਇੰਜੈਕਸ਼ਨ ਲੈ ਕੇ ਬੈਠਦੇ ਨੇ, ਸਾਡਾ ਲੰਘਣਾ ਲੇਡੀਜ਼ ਦਾ ਕੀ, ਬੱਚਿਆਂ ਦਾ ਕੀ, ਬੱਚੀਆਂ ਦਾ ਕੀ, ਮੁੰਡਿਆਂ ਦਾ ਕੀ, ਸਾਰਾ ਦੁਰਭਰ ਹੁੰਦਾ, ਕਿਉਂਕਿ ਬੱਚਿਆਂ ਦੇ ਉੱਤੇ ਬਹੁਤ ਬੈਡ ਇੰਪ੍ਰੈਸ਼ਨ ਉਹਦਾ ਪੈ ਰਿਹਾ। ਸਾਨੂੰ ਇਸ ਗੱਲ ਦਾ ਬਹੁਤ ਹੀ ਗਿਲਾ ਹੈ ਇਸ ਸਰਕਾਰ ਦੇ ਨਾਲ।
ਇੰਪਲਾਇਮੈਂਟ ਲਿਆ ਰਹੇ ਨੇ।
ਠੀਕ ਹੈ, ਇੰਪਲੋਇਮੈਂਟ ਕਹਿੰਦੇ ਨੇ ਕਿ ਅਸੀਂ ਇੰਨੇ ਬੰਦਿਆਂ ਨੂੰ ਬਗੈਰ ਸਿਫਾਰਿਸ਼ ਦੇ ਦੇ ਦਿੱਤੀ ਹੈ, ਪਰ ਜਿੰਨਿਆਂ ਨੂੰ ਦਿੱਤੀ ਹੈ ਉਸ ਤੋਂ ਕਈ ਲੱਖ ਗੁਣਾ ਜਿਹੜੇ ਨੇ ਬੱਚੇ ਹਾਲੇ ਵੀ ਵਿਹਲੇ ਬੈਠੇ ਨੇ, ਆਪਾਂ ਨੂੰ ਸੜਕਾਂ 'ਤੇ ਘੁੰਮਦੇ ਦਿਖਦੇ ਨੇ। ਜੇ ਇਹਨਾਂ ਨੂੰ ਨੌਕਰੀਆਂ ਮਿਲ ਜਾਣਗੀਆਂ ਤਾਂ ਨਸ਼ੇੜੀ ਵੀ ਆਪਣੇ ਆਪ ਹੀ ਖਤਮ ਹੋ ਸਕਦੇ ਨੇ, ਸਾਰਾ ਕੁਝ ਹੋ ਜਾਏਗਾ। ਸਭ ਤੋਂ ਵੱਡੀ ਮੇਨ ਪ੍ਰੋਬਲਮ ਇਹ ਹੈ ਕਿ ਸਾਡੇ ਇਹਨਾਂ ਬੱਚਿਆਂ ਕੋਲ ਕਰਨ ਵਾਸਤੇ ਨੌਕਰੀਆਂ ਨਹੀਂ ਹਨ।
ਹਾਂਜੀ, ਦਿੱਲੀ 'ਚ ਇਹਨਾਂ ਦੀ ਬਿਲਕੁਲ ਦਿੱਲੀ ਦੇ ਲੋਕਾਂ ਨੇ ਇਹਨਾਂ ਨੂੰ ਭਜਾਇਆ, ਕਿਉਂਕਿ ਉੱਥੇ ਵੀ ਫੈਸਿਲਿਟੀ ਜਿੱਦਾਂ ਦੀ ਕਹਿੰਦੇ ਸੀ ਉੱਦਾਂ ਨਹੀਂ ਮਿਲੀ, ਤੇ ਹੁਣ ਪੰਜਾਬ ਵਾਲੇ ਵੀ ਇਹਨਾਂ ਨੂੰ ਇੱਦਾਂ ਹੀ ਭਜਾਣਗੇ, ਕਿਉਂਕਿ ਐਮਸੀ ਦੇ ਇਲੈਕਸ਼ਨਾਂ ਸਿਰ ਤੇ ਹੈਗੀਆਂ ਤੇ ਇਹਨਾਂ ਦੇ ਅੱਲੇ ਪੱਲੇ ਕੁਝ ਹੈ ਨਹੀਂ, ਨਾ ਕੋਈ ਇਹਨਾਂ ਨੇ ਕੋਈ ਵੀ ਆਪਣਾ ਵਾਅਦਾ ਜਿਹੜਾ ਪੂਰਾ ਨਹੀਂ ਕੀਤਾ, ਤੇ ਹੁਣ ਇਹਨਾਂ ਦਾ ਹਾਲ ਵੀ ਇਹੀ ਹੋਣਾ ਦਿੱਲੀ ਵਾਂਗ।
ਬਜਟ ਕਿਵੇਂ ਲੱਗਾ?
ਬਜਟ ਤੇ ਬਿਲਕੁਲ ਸਾਨੂੰ ਲੋਲੀਪੌਪ ਹੀ ਲੱਗ ਰਿਹਾ, ਸਾਨੂੰ ਤੇ ਕੁਝ ਨਹੀਂ ਦਿਸ ਰਿਹਾ ਇਹਦੇ 'ਚ, ਸਾਡੇ ਲਈ ਕੀ ਹੈ ਉਹਦੇ 'ਚ। ਬਜਟ ਤੇ ਸਾਨੂੰ ਬਸ ਕਰਜ਼ਾ ਹੀ ਕਰਜ਼ਾ ਲੱਗ ਰਿਹਾ ਕਿ ਕਟੋਰਾ ਲੈ ਕੇ ਬਹਿ ਜਾਂਦੇ ਨੇ ਤੇ ਕਰਜ਼ਾ ਹੋਰ ਦੇ ਦਿਓ, ਕਰਜ਼ੇ ਦੀਆਂ ਕਿਸ਼ਤਾਂ ਦੇਈ ਜਾਓ। ਨਾ ਕਿਸੇ ਦੀ ਸੈਲਰੀ ਟਾਈਮ ਤੇ ਮਿਲ ਰਹੀ ਹੈ, ਨਾ ਕੋਈ ਇਨਫਰਾਸਟ੍ਰਕਚਰ ਤੇ ਲੱਗ ਰਿਹਾ, ਨਾ ਕੋਈ ਇੰਡਸਟਰੀ ਆ ਰਹੀ, ਨਾ ਕੋਈ ਨਸ਼ਾ ਮੁਕਤ ਹੋ ਰਿਹਾ, ਨਾ ਕੋਈ ਪ੍ਰਸ਼ਾਸਨ ਵੱਲੋਂ ਕੋਈ ਇੱਦਾਂ ਦੀ ਕੋਈ ਉਹ ਹੈ।
ਕਿਸਾਨ।
ਤੇ ਕਿਸਾਨੀ ਲਈ ਵੀ ਕੀ ਕੀਤਾ? ਜੋ ਜਿਹੜੇ ਚੁਟਕੀਆਂ 'ਚ ਕਹਿੰਦੇ ਸੀ ਅਸੀਂ ਐਮਐਸਪੀ ਦੇਵਾਂਗੇ, ਹੁਣ ਕਿੱਥੇ ਗਏ ਉਹ ਲੋਕ? ਕਿਸਾਨਾਂ ਨੂੰ ਕੀ ਮਿਲ ਰਿਹਾ? ਹਰਿਆਣਾ ਸਰਕਾਰ ਚੌਵੀ ਫਸਲਾਂ ਤੇ ਐਮਐਸਪੀ ਦੇ ਰਹੀ ਹੈ, ਪੰਜਾਬ 'ਚ ਕਿਉਂ ਨਹੀਂ ਮਿਲ ਰਹੀ ਸਾਨੂੰ? ਕੌਣ ਕਰੇਗਾ ਇਹ ਸਭ ਚੀਜ਼ਾਂ? ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਵੇਸ਼ ਸ਼ਰਮਾ ਭਾਰਤੀ ਹੈ ਤੇ ਮੈਂ ਖਰੜ 'ਚ ਰਹਿੰਦੀ ਹਾਂ, ਤੇ ਅੱਜ ਪੰਜਾਬ ਸਰਕਾਰ ਨੂੰ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਸਾਡੇ ਸਿਰ ਤੇ ਜਿਹੜਾ ਇੰਨਾ ਸਾਰਾ ਕਰਜ਼ਾ ਹੈਗਾ ਤਿੰਨ ਲੱਖ ਅਠੱਤਰ ਹਜ਼ਾਰ ਕਰੋੜ ਦਾ, ਤੇ ਬਾਈ ਹਜ਼ਾਰ ਕਰੋੜ ਅਸੀਂ ਮਤਲਬ ਉਹਦਾ ਵਿਆਜ ਵਿਆਜ ਹੀ ਸਾਲ 'ਚ ਦਿੰਦੇ ਹਾਂ। ਇਹ ਜਿੰਨੀਆਂ ਵੀ ਨਵੀਆਂ ਸਕੀਮਾਂ ਐਲਾਨੀਆਂ ਨੇ, ਇਹ ਪੰਜਾਬ ਸਰਕਾਰ ਕਿੱਥੋਂ ਦੇਵੇਗੀ? ਇੱਕ ਹਜ਼ਾਰ ਰੁਪਈਆ ਤੱਕ ਤੇ ਜਿਹੜਾ ਲੇਡੀਜ਼ ਨੂੰ ਉਹਨਾਂ ਨੇ ਆਫਰ ਕੀਤਾ ਸੀ ਅੱਧੀ ਜਨਤਾ ਨੂੰ, ਉਹ ਅੱਜ ਤੱਕ ਉਹਦੀ ਇੱਕ ਕਿਸ਼ਤ ਵੀ ਮੈਨੂੰ ਨਹੀਂ ਲੱਗਦਾ ਕਿਸੇ ਵੀ ਭੈਣ ਨੂੰ ਮਿਲੀ ਹੈ। ਨਸ਼ਿਆਂ ਦੀ ਗੱਲ ਕਰਦੇ ਨੇ, ਅੱਜ ਜਦੋਂ ਸਾਡੀ ਸਰਕਾਰ ਇੱਥੇ ਰੈਲੀਆਂ ਕੱਢ ਰਹੀ ਹੈ, ਲੋਕਾਂ ਨੂੰ ਉਤਸ਼ਾਹਿਤ ਕਰ ਰਹੀ ਹੈ ਕਿ ਨਸ਼ੇ ਛੱਡੋ, ਤੇ ਅੱਜ ਇਹਨਾਂ ਨੂੰ ਯਾਦ ਆ ਰਹੀ ਹੈ। ਮੇਰੀ ਤੇ ਗਲੀ ਗਵਾਂਢ ਵਿੱਚ ਬਿਲਕੁਲ ਨਸ਼ੇੜੀ ਐ ਘੁੰਮਦੇ ਨੇ, ਸਾਨੂੰ ਜਾਣਾ ਔਖਾ ਹੁੰਦਾ ਸ਼ਾਮ ਨੂੰ। ਤੇ ਬਜਟ ਮਤਲਬ ਇੱਕ ਪੰਜਾਬ 'ਚ ਕੋਈ ਨਿਵੇਸ਼ ਤੇ ਆ ਨਹੀਂ ਰਿਹਾ, ਕੋਈ ਇੰਡਸਟਰੀ ਆ ਨਹੀਂ ਰਹੀ ਹੈ, ਇਹ ਕਿੱਥੋਂ ਪੂਰਾ ਕਰਨਗੇ? ਆਯੁਸ਼ਮਾਨ ਭਾਰਤ ਦਾ ਤੁਸੀਂ ਦਸ ਲੱਖ ਦਾ ਕਰੋ, ਜਿਹੜਾ ਸਾਡੀ ਸਰਕਾਰ ਪੰਜ ਲੱਖ ਦਾ ਪਹਿਲਾਂ ਦਿੰਦੀ ਸੀ, ਉਹ ਵੀ ਨਹੀਂ ਇੱਥੇ ਮਿਲ ਰਿਹਾ, ਕਿਸੇ ਨੂੰ ਕੋਈ ਇਹਦਾ ਲਾਭ ਮਿਲ ਹੀ ਨਹੀਂ ਰਿਹਾ। ਤੇ ਕਿਵੇਂ ਸਰਕਾਰ ਮਤਲਬ ਕਿਵੇਂ ਕੀ ਰੁੱਖ ਹੈ ਇਹਨਾਂ ਦਾ, ਕਿੱਥੋਂ ਪੈਸਾ ਲਿਆਏਗੀ?